ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਬੂਰੀ ਮੱਝ ਤੁਹਾਡੇ ਲਈ। ਸੋ ਦੋਸਤੋ, ਕੀ ਡਿਟੇਲ ਹੈਗੀ ਇਸ ਦੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਏਰੀਆ ਭਿੱਖੀਵਿੰਡ ਹੈਗਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਜਿਹੜਾ ਤਰਨਤਾਰਨ ਆ ਜਾਂਦਾ ਹੈ ਜੀ। ਸੋ ਕਿਸਾਨ ਵੀਰੋ, ਉੱਪਰ ਜਿਹੜੇ ਕੰਟੈਕਟ ਨੰਬਰ, ਸੰਪਰਕ ਨੰਬਰ ਦਿੱਤੇ ਗਏ ਹਨ, ਸਤਾਨਵੇਂ ਅੱਠ ਸੌ ਉੱਨੀ ਇਕੱਤੀ ਸੱਤ ਸੌ ਦੋ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਜਿਹੜੀ ਮੱਝ ਬੂਰੀ ਹੈਗੀ ਹੈ ਦੋਸਤੋ, ਖਰੀਦ ਸਕਦੇ ਹੋ। ਸੋ ਦੋਸਤੋ, ਅੱਜ ਤਕਰੀਬਨ ਤੀਜੇ ਦਿਨ ਦੀ ਇਹ ਸੂਈ ਹੈਗੀ ਆ। ਮੱਝ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਚੰਗੀ ਮੱਝ ਹੈਗੀ ਦੋਸਤੋ, ਠੰਡੀ ਸੀਲ ਆ। ਅੱਠ ਲੀਟਰ ਦਾ ਜਿਹੜਾ ਬੌਲਾ ਰੈਡੀ ਹੈਗਾ ਇਸ ਟਾਈਮ। ਜਿਹੜੇ ਮੇਰੇ ਵੀਰ ਭਰਾ ਖਰੀਦਣ ਆਉਣ, ਮੌਕੇ ਤੇ ਦੋ ਡੰਗ ਦੀ ਜਿਹੜੀ ਚੁਆਈ ਤੁਸੀਂ ਆਪਣੀ ਤਸੱਲੀ ਖੁਦ ਨੇ ਆਪ ਕਰਨੀ ਹੈਗੀ ਆ। ਮਗਰ ਜਿਹੜਾ ਬੱਚਾ ਕਾਫ ਹੈਗਾ ਦੋਸਤੋ, ਉਹ ਨੀਲੀ ਰਾਵੀ ਦੇ ਵਿੱਚ ਪਿਓਰ ਕੱਟਾ ਹੈਗਾ। ਉਹ ਕੱਟਾ ਵੀ ਦੋਸਤੋ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਕੱਟਾ ਵੀ ਚੰਗਾ ਹੈਗਾ, ਨੀਲੀ ਰਾਵੀ ਦੇ ਵਿੱਚ ਟੇਢੀ ਧਾਰੀ ਹੈਗੀ ਦੋਸਤੋ, ਟੇਢਾ ਕੱਟ ਹੈਗਾ ਨੀਲੀ ਰਾਵੀ ਦੇ ਵਿੱਚ, ਇਹ ਜਿਹੜਾ ਸੋਹਣਾ ਕੱਟਾ ਹੈਗਾ ਮਗਰ। ਬਾਕੀ ਦੋਸਤੋ, ਦਸ ਤੋਂ ਬਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਮੱਝ ਦੀ ਰਵੇਗੀ। ਹੁਣ ਮੌਕੇ ਦਾ ਜਿਹੜਾ ਅੱਠ ਲੀਟਰ ਬੌਲੇ ਦੇ ਵਿੱਚ ਦੁੱਧ ਤਿਆਰ ਹੈਗਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਜ਼ਰੂਰ ਸੰਪਰਕ ਕਰਕੇ ਆਪਣੀ ਬਾਤਚੀਤ ਕਰਕੇ ਤੁਸੀਂ ਖਰੀਦ ਕਰ ਸਕਦੇ ਹੋ। ਸੋ ਦੋਸਤੋ, ਇੱਕ ਨੰਬਰ ਦੀ ਧਾਰ ਪਾਸ ਹੈਗੀ ਆ, ਚੰਗੀ ਚੁਆਈ ਆ ਮੱਝ ਦੀ। ਤੀਜਾ ਸੂਆ ਇੱਕ ਵਾਰੀ ਫਿਰ ਦੱਸ ਦਿੰਦੇ ਆ ਜੀ, ਤੀਜਾ ਸੂਆ ਸੂਈ ਆ। ਸੋ ਜਿਹੜੇ ਮੇਰੇ ਵੀਰ ਤੁਸੀਂ ਆਵੋ ਖਰੀਦਣ, ਜਿਹੜੀ ਆਪਣੀ ਤਸੱਲੀ ਆ ਤੁਸੀਂ ਆਪ ਨੇ ਖੁਦ ਕਰਨੀ ਹੈਗੀ ਆ। ਚਾਰੇ ਥਣ ਦੋਸਤੋ ਬਿਲਕੁਲ ਵਧੀਆ ਹਨ, ਬਰਾਬਰ ਵੀ ਹਨ। ਸੋ ਹਵਾਨਾ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਚੰਗਾ ਹੈਗਾ। ਇੱਕ ਵਾਰੀ ਤੋਰ ਕੇ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਬਾਕੀ ਚੰਗੀ ਮੱਝ ਹੈਗੀ ਆ ਦੋਸਤੋ। ਜਿਹੜਾ ਮੁੱਲ ਆ ਵੀਰਿਓ, ਪਝੱਤਰ ਹਜ਼ਾਰ ਰੁਪਈਆ ਇਸ ਦੀ ਜਿਹੜੀ ਡਿਮਾਂਡ ਹੈਗੀ ਆ। ਜਦੋਂ ਤੁਸੀਂ ਮੌਕੇ ਤੇ ਆਓਗੇ, ਮਾਣ ਤਾਣ ਜ਼ਰੂਰ ਕੀਤਾ ਜਾਵੇਗਾ, ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਪਝੱਤਰ ਹਜ਼ਾਰ ਦੀ ਡਿਮਾਂਡ ਦੇ ਵਿੱਚੋਂ। ਸੋ ਬਾਕੀ ਤੁਸੀਂ ਵੇਖ ਸਕਦੇ ਹੋ ਦੋਸਤੋ, ਜਿਹੜਾ ਬਾਡੀ ਸਟਰਕਚਰ ਆ, ਨਿਸ਼ਾਨ ਨੀਲੀ ਰਾਵੀ ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਪੈਂਦੀ ਹੈਗੀ ਆ, ਨਿਸ਼ਾਨ ਵਾਈਜ਼ ਵੀ ਆਪਾਂ ਵੇਖੀਏ ਤੇ ਪੂਰੇ ਨਿਸ਼ਾਨ ਵੀ ਕਵਰ ਕਰਦੀ ਆ ਨੀਲੀ ਰਾਵੀ ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਤੁਸੀਂ ਆਵੋ, ਤਸੱਲੀ ਆਪਣੀ ਦੋ ਡੰਗ ਦੀ, ਤਿੰਨ ਡੰਗ ਦੀ ਤੁਸੀਂ ਆਪ ਨੇ ਖੁਦ ਕਰਨੀ ਆ। ਸਾਡਾ ਕੰਮ ਦੋਸਤੋ ਜਿਹੜਾ ਵੀਡੀਓ ਬਣਾਉਣ ਦਾ ਹੈਗਾ, ਬਾਕੀ ਤਸੱਲੀ ਜਿਹੜੀ ਤੁਸੀਂ ਆਪਣੀ ਖੁਦ ਆਪ ਨੇ ਕਰਨੀ ਹੈਗੀ ਆ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।